ਡੇਰਾ ਸੰਤ ਗਿਆਨੀ ਅਮੀਰ ਸਿੰਘ ਜੀ ਵਿਖੇ ਪਰਸੋਂ ਰੋਜ਼ ਤੋਂ ਮਹਾਰਾਜ ਸੱਚੇ ਪਾਤਸ਼ਾਹ ਜੀਓ, ਧੁਰ ਕੀ ਬਾਣੀ ਆਈ ਤੇ ਸਗਲੀ ਚਿਰਤ ਮਿਟਾਈ ਤੇ ਮਹਾਂਵਾਕ ਅਨੁਸਾਰ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਏ ਹਨ। ਧੰਨ ਧੰਨ ਸ਼ਹੀਦ ਭਾਈ ਮਨੀ ਸਿੰਘ ਜੀ, ਉਹਨਾਂ ਦਾ ਸ਼ਹੀਦੀ ਦਿਹਾੜਾ ਸਮੂਹ ਸੰਗਤਾਂ ਕੀਤੀ ਹੈ। ਨਿਰਵਿਘਨ ਭੋਗ ਪਾਏ ਗਏ ਹਨ। ਪਾਠੀ ਸਿੰਘਾਂ ਦੇ ਸਿਰ ਤੇ, ਸੇਵਾਦਾਰਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਪ੍ਰਦਾਨ ਕਰਨੀ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੋਂ ਬਚਾਉਣਾ, ਨਾਮ ਦੀ ਦਾਤ ਔਰ ਸੁਖੀ ਜੀਵਨ ਬਖਸ਼ਿਸ਼ ਕਰਨਾ, ਚੱਲ ਰਹੇ ਸਮਾਜ ਪੱਕੇ ਕਰਨੀ, ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਆਪ ਜੀ ਦੇ ਹਜ਼ੂਰ ਦਾ ਸੁੱਖਾਂ ਨਾਲ ਬਤੀਤ ਕਰਨਾ, ਨਗਰ ਖੇੜੇ ਵਿੱਚ ਮੇਲ
ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿਗੁਰ ਕਾ ਦਰਸ਼ਨ ਪਾਏ ਜੀਉ। ਸਭ ਦੂਜਨ ਕੋ ਦਾਉ। ਸੂਰਾ ਸੋ ਪਹਿਚਾਨੀਐ, ਜੋ ਮਰੈ ਜੀਉ। ਧਨਾ ਜਿਨ ਕੀਨੇ ਵਸ ਆਪਣੇ ਤੈ ਗੁਣ, ਵਸ ਆਪਣੇ ਤੈ ਗੁਣ, ਭਵਨ ਚਤੁਰ ਸੰਸਾਰਾ। ਕਿਆ ਇਹੋ ਡੰਕ ਵਿਚਾਰੋ ਛੋਟੋ। ਸਾਧ ਪ੍ਰਸਾਦ ਹਰ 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 ਗਾਏ, ਬਿਖੈ ਵਿਆਧ ਕਰ ਫੂਟੋ। ਰਹਾਉ।
ਛੀਆਂ ਦੀਆਂ ਜੋੜੀਆਂ ਬਣੀਆਂ, 12 ਦੋ ਆਪ। 33-34 ਮੈਂਬਰ ਬਣੇ ਘਰ ਦੇ, ਤੇ ਕਿਹੋ ਜਿਹਾ ਪਰਿਵਾਰ ਹੋਏਗਾ, ਕਿਉਂ ਨਾ ਧੰਨ ਕਹੀਏ। 33-34 ਮੈਂਬਰ, ਅੱਜ ਉਹ ਪਰਿਵਾਰ ਮੈਨੂੰ ਕਹੋਗੇ ਮੈਂ ਦਿੱਲੀ ਮਿਲਾ ਸਕਦਾ, ਸਾਰੇ ਹੀ ਕੀਰਤਨੀਏ, ਸਾਰਿਆਂ ਨੂੰ ਹੀ ਬਾਬੇ ਨਾਨਕ ਨੇ ਰਬਾਬੀ ਬਣਾ। ਅੱਗੋਂ ਭਤੀਜੇ, ਅੱਗੋਂ ਭਾਣਜੇ, ਕੋਈ ਗਿਣਤੀ ਨਹੀਂ, ਤੇ ਸਾਰੇ ਦੇ ਸਾਰੇ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਦੇ ਭੌਰੇ ਤੇ ਸ਼ਹੀਦੀਆਂ ਪ੍ਰਾਪਤ ਕੀਤੀਆਂ। ਆਖੋ, ਕੈਸੀਆਂ ਕਮਾਈਆਂ ਹੋਣਗੀਆਂ ਐਸੀਆਂ ਰੂਹਾਂ ਦੀਆਂ, ਕੈਸੀਆਂ ਕਮਾਈਆਂ। ਤੇ ਸੰਗਤ ਜੀ, ਕਿਉਂ ਨਾ ਮੰਗੀਏ ਮਹਾਰਾਜ ਉਹਨਾਂ ਦਾ ਜ਼ਿਕਰ ਆਪਾਂ ਸੁਣਦੇ ਆਂ।
ਜਦੋਂ ਮਹਾਰਾਜ ਜੀ ਨੇ ਬੀੜ ਲਿਖਵਾਈ, ਭਾਈ ਸਿੰਘ ਜੀ ਹੋਰਾਂ ਨੇ ਲਿਖਣ ਦੀ ਸੇਵਾ ਕੀਤੀ, ਧੰਨ ਬਾਬਾ ਦੀਪ ਸਿੰਘ ਜੀ ਕਲਮਾਂ ਦੀ ਸੇਵਾ ਨਿਭਾਈ। ਤੇ ਜਦੋਂ ਦਾਤ ਮੰਗੀ, ਸੱਚੇ ਪਾਤਸ਼ਾਹ ਸਾਡੀ ਸਿੱਖੀ ਕੇਸਾਂ ਸਵਾਸਾਂ ਸੰਗ ਨਿਭੇ। ਉਂਝ ਹੀ ਵਰਤੇ, ਉਂਝ ਹੀ ਆਪਾਂ ਦਰਸ਼ਨ ਕਰਦੇ ਹਾਂ। ਵਾਹ ਮੇਰੇ ਸਤਿਗੁਰ। ਤੇ ਤੇਰੀ ਮੇਰੀ ਤੋਂ ਸਤਿਗੁਰੂ ਉਹਨਾਂ ਦੀ ਧੂੜੀ ਸਦਕੇ ਸਾਡੇ ਤੇ ਵੀ ਮਿਹਰ ਕਰੋ। ਆ ਸਾਰੀ ਗਰੀਬ ਸੰਗਤ ਸਭਨਾਂ ਤੇ ਮਿਹਰ ਕਰੋ, ਸਾਡੀ ਵੀ ਨਿਭ ਜੇ। ਇਹ ਅੱਜ ਵੱਡੀ ਮੰਗ ਲੈ ਕੇ ਜਾਇਓ। ਆਖੋ, ਜੇ ਤੂੰ ਐਵੇਂ ਰਾਖਸੀ ਤਾਂ ਜੀਉ ਸਰੀਰੋਂ ਲੈ। ਜੇ ਇਹੋ ਜਿਹਾ ਸਮਾਂ ਕਿਤੇ ਲਿਖਿਆ, ਫਰੀਦ ਜੀ ਕਹਿੰਦੇ ਉਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼ਹੀਦ ਭਾਈ ਮਨੀ ਸਿੰਘ ਜੀ, ਉਹਨਾਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਟਕਸਾਲ ਸ਼ਹੀਦ ਭਾਈ ਮਨੀ ਸਿੰਘ ਜੀ, ਡੇਰਾ ਸੰਤ ਗਿਆਨੀ ਅਮੀਰ ਸਿੰਘ ਜੀ ਵਿਖੇ ਪਰਸੋਂ ਰੋਜ਼ ਤੋਂ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਕੀਤੇ ਗਏ ਸਨ। ਉਹਨਾਂ ਦੇ ਅੱਜ ਅੰਮ੍ਰਿਤ ਵੇਲੇ ਭੋਗ ਪਾਏ ਗਏ ਨੇ। ਸੋ ਹੁਣ ਸ਼ਾਮ ਦਾ ਦੀਵਾਨ ਜਿਹੜਾ ਹੈ, ਉਹ ਸ਼ਾਮ ਨੂੰ 2 ਵਜੇ ਤੋਂ ਲੱਗ ਕੇ ਰਾਤੀਂ 11 ਵਜੇ ਤੱਕ ਚੱਲੇਗਾ, ਜਿਸ ਵਿੱਚ ਗੁਰੂ ਘਰ ਦੇ ਕੀਰਤਨੀਏ ਹਰ ਜਸ ਦੁਆਰਾ ਸੰਗਤਾਂ ਨੂੰ ਨਿਹਾਲ ਕਰਨਗੇ। ਸੰਤ ਮਹਾਂਪੁਰਸ਼ ਆਪਣੇ ਪ੍ਰਵਚਨ ਸੰਗਤਾਂ ਨੂੰ ਸਰਵਣ ਕਰਾਉਣਗੇ। ਸੋ ਸਮੂਹ ਸਿੱਖ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਇਸ ਹੋ ਰਹੇ ਸਮਾਗਮ ਦੇ ਵਿੱਚ ਵੱਧ ਚੜ੍ਹ ਕੇ ਹਾਜ਼ਰੀਆਂ ਲਵਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।